ਕਾਂਗਰਸ ਤਾਂ ਛੱਡੀ ਹੈ ਕਿਉਂਕਿ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਤੂੰ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰ ਦੇ, ਤੇ ਮੈਂ ਮਾਫ ਨਹੀਂ ਕਰਨਾ ਚਾਹੁੰਦਾ ਸੀ, ਇਸ ਕਰਕੇ ਮੈਂ ਕਾਂਗਰਸ ਛੱਡੀ। ਉਹਨਾਂ ਨੇ ਮੈਨੂੰ ਕਿਹਾ ਹੀ ਕਿਉਂ? ਠੀਕ ਹੈ, ਅੱਜ ਉਹ ਕਹਿੰਦਾ ਮੈਂ ਉਹਨਾਂ ਨੂੰ ਬਰੀ ਕਰਾਵਾਂਗਾ। ਇਦੋਂ ਡੁਪਲੀਕੇਟ ਬੰਦਾ ਹੋ ਸਕਦਾ ਕੋਈ? ਇਹ ਦੱਸੇ ਆਪਣੇ ਆਪ ਨੂੰ ਵੀ ਇਹਨੇ ਪੰਜਾਬ ਨੂੰ ਅੱਗ ਲਾਉਣੀ ਸੀ ਉਦੋਂ ਇਹ ਕਹਿ ਕੇ। ਇਹਨੇ ਕਾਂਗਰਸ ਤੋਂ ਜਾਣਾ ਸੀ ਜਾਵੇ, ਇਹ ਕਾਂਗਰਸ ਚ ਆਉਣਾ ਆਵੇ, ਵੀ ਜਾਂਦੇ ਨੇ ਆਉਂਦੇ ਨੇ ਕਾਂਗਰਸੀਆਂ ਦੇ ਤਾਂ ਰੋਜ਼ ਹੀ ਆਵਾਂ ਰਰੀ ਲੱਗੀ ਹੁੰਦੀ ਹੈ, ਜਦ ਮਰਜੀ ਕੋਈ ਛਾਲ ਮਾਰ ਜਾਂਦਾ, ਜਦ ਮਰਜੀ ਆ ਜਾਂਦਾ। ਆ ਕਈ ਬੰਦੇ ਪਹਿਲਾਂ ਗਏ ਬੀਜੇਪੀ 'ਚ, ਫਿਰ ਵਾਪਸ ਵੀ ਆ ਗਏ। ਤਾਂ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦਾ ਮੁੱਖ ਮੰਤਰੀ ਕਾਂਗਰਸੀਆਂ ਦਾ ਉੱਥੇ ਚਲਾ ਗਿਆ, ਇਹਨਾਂ ਦਾ ਪ੍ਰਧਾਨ ਉੱਥੇ ਚਲਾ ਗਿਆ। ਪਹਿਲਾਂ ਉਹ ਬੀਜੇਪੀ ਨੂੰ ਕਹਿੰਦੇ ਇਹ ਬੜੀ ਫਿਰਕਾ ਪ੍ਰਸਤ ਪਾਰਟੀ ਆ, ਹੁਣ ਉਹ ਬੜੀ ਦੇਵਤਾ ਹੋ ਗਈ ਹੈ। ਇਹੀ ਬਿੱਟੂ ਦਾ ਹਾਲ ਹੈ। ਦਾਦੇ ਕਰਕੇ ਜੋ ਕੁਛ ਮਿਲਿਆ ਸੀ ਮਿਲਿਆ ਸੀ, ਇਹ ਪਿਤਾ ਪੁਰਖੀ ਮਿਲਿਆ। ਇਹਨੇ ਕੀ ਕੀ ਕੁਰਬਾਨੀ ਕਰੀ ਹੈ ਪੰਜਾਬ ਵਾਸਤੇ? ਇਹ ਦੱਸੇ ਵੀ ਲੁਧਿਆਣੇ ਦੇ ਹਲਕੇ 'ਚ ਉਹਨੇ ਕਿੰਨੇ ਵਾਰੀ ਗਿਆ ਹੈ, ਉਹ ਇਹ ਦੱਸ ਦੇਵੇ ਲੋਕਾਂ ਨੂੰ, ਮੈਂ ਇੱਥੇ ਇੱਥੇ ਗਿਆ ਜੀ, ਮੈਂ ਲੋਕਾਂ ਨੂੰ ਇਕੱਠ ਕਰਕੇ ਉਹਨਾਂ ਦੀ ਸਮੱਸਿਆ ਸੁਣੀ ਹੈ। ਹੱਲ ਨਾ ਕਰ ਸਕੇ, ਸੁਣਨਾ ਤਾਂ ਹੈ। ਰਵਨੀਤ ਬਿੱਟੂ ਦੇ ਬਿਆਨ ਨੂੰ ਇੱਕ ਨੂੰ ਥੋੜ੍ਹਾ ਦੇਖਣਾ ਹੁੰਦਾ, ਕਿਸੇ ਵੀ ਚੀਜ਼ ਨੂੰ ਪੂਰੇ ਸੰਦਰਭ 'ਚ ਦੇਖਣਾ ਚਾਹੀਦਾ। ਜੇ ਬਿਨਾਂ ਸੰਦਰਭ ਦੇ ਦੇਖੋ, ਜਦ ਇਹ ਸੂਰਜ ਚੜ੍ਹਨ ਵਾਲਾ ਹੁੰਦਾ ਹੈ, ਚੜ੍ਹਿਆ ਨਹੀਂ ਹੁੰਦਾ, ਲਾਲੀ ਵੀ ਨਹੀਂ ਦਿਖਦੀ, ਉਦੋਂ ਕੋਈ ਸੋਚਦਾ ਵੀ ਤਾਂ ਸ਼ਾਮ ਦਾ ਸੂਰਜ ਸੂਰਜ ਛਿਪ ਰਿਹਾ, ਕਿਉਂਕਿ ਸਿਰਫ ਉਹਨਾਂ ਸਮਾਂ ਦੇਖਦਾ, ਉਹ ਹੀ ਦੇਖਦਾ ਨਹੀਂ ਬਾਕੀ ਇਹ ਰਾਤ ਪਹਿਲਾਂ ਨਿਕਲੀ ਹੈ, ਅੱਗੋਂ ਦਿਨ ਆਉਣਾ, ਉਹ ਕਿਉਂਕਿ ਤਾਂ ਉਹੀ ਜਿਹਾ ਕੁਛ ਮਸਾ ਤਾਂ ਇੱਕੋ ਜਿਹਾ ਲੱਗਦਾ ਸਵੇਰੇ ਵੀ ਸ਼ਾਮ ਨੂੰ ਵੀ। ਸੋ ਇਸ ਕਰਕੇ ਸਾਰਾ ਕੁਛ ਦੇਖਣਾ ਹੁੰਦਾ ਅੱਗਾ ਪਿੱਛਾ। ਰਵਨੀਤ ਬਿੱਟੂ ਨੇ, ਰਵਨੀਤ ਬਿੱਟੂ ਵਰਗਾ ਮਤਲਬ ਐਸਾ ਪੋਲੀਟੀਸ਼ੀਅਨ ਜਿਹੜਾ ਪੰਜਾਬ ਵਾਸਤੇ ਸਭ ਤੋਂ ਵੱਡਾ ਨੁਕਸਾਨਦਾਇਕ ਹੈ, ਜਿਹੜਾ ਹਰ ਗੱਲ 'ਤੇ ਮਿੰਟੇ ਮਿੰਟੇ ਬਦਲਦਾ ਹੈ, ਜਿਹਨੇ ਕੁਛ ਦਿਨ ਪਹਿਲਾਂ ਬਿਆਨ ਇਹ ਦਿੱਤਾ ਕਿ ਮੈਂ ਕਾਂਗਰਸ ਤਾਂ ਛੱਡੀ ਹੈ ਕਿਉਂਕਿ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਤੂੰ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰ ਦੇ, ਤੇ ਮੈਂ ਮਾਫ ਨਹੀਂ ਕਰਨਾ ਚਾਹੁੰਦਾ ਸੀ, ਇਸ ਕਰਕੇ ਮੈਂ ਕਾਂਗਰਸ ਛੱਡੀ। ਉਹਨਾਂ ਨੇ ਮੈਨੂੰ ਕਿਹਾ ਹੀ ਕਿਉਂ? ਠੀਕ ਹੈ, ਅੱਜ ਉਹ ਕਹਿੰਦਾ ਮੈਂ ਉਹਨਾਂ ਨੂੰ ਬਰੀ ਕਰਾਵਾਂਗਾ। ਇਦੋਂ ਡੁਪਲੀਕੇਟ ਬੰਦਾ ਹੋ ਸਕਦਾ ਕੋਈ? ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ, ਬਾਬੇ ਨੇ ਕਿਹਾ। ਇਹ ਦੱਸੇ ਆਪਣੇ ਆਪ ਨੂੰ ਵੀ ਇਹਨੇ ਪੰਜਾਬ ਨੂੰ ਅੱਗ ਲਾਉਣੀ ਸੀ ਉਦੋਂ ਇਹ ਕਹਿ ਕੇ। ਇਹਨੇ ਕਾਂਗਰਸ ਤੋਂ ਜਾਣਾ ਸੀ ਜਾਵੇ, ਇਹ ਕਾਂਗਰਸ ਚ ਆਉਣਾ ਆਵੇ, ਵੀ ਜਾਂਦੇ ਨੇ ਆਉਂਦੇ ਨੇ ਕਾਂਗਰਸੀਆਂ ਦੇ ਤਾਂ ਰੋਜ਼ ਹੀ ਆਵਾਂ ਰਰੀ ਲੱਗੀ ਹੁੰਦੀ ਹੈ, ਤਾਂ ਜਦ ਮਰਜੀ ਕੋਈ ਛਾਲ ਮਾਰ ਜਾਂਦਾ, ਜਦ ਮਰਜੀ ਆ ਜਾਂਦਾ। ਆ ਕਈ ਬੰਦੇ ਪਹਿਲਾਂ ਗਏ ਬੀਜੇਪੀ 'ਚ, ਫਿਰ ਵਾਪਸ ਵੀ ਆ ਗਏ। ਸੋ ਇਹਨਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦਾ ਮੁੱਖ ਮੰਤਰੀ ਕਾਂਗਰਸੀਆਂ ਦਾ ਉੱਥੇ ਚਲਾ ਗਿਆ, ਇਹਨਾਂ ਦਾ ਪ੍ਰਧਾਨ ਉੱਥੇ ਚਲਾ ਗਿਆ। ਪਹਿਲਾਂ ਉਹ ਬੀਜੇਪੀ ਨੂੰ ਕਹਿੰਦੇ ਇਹ ਬੜੀ ਫਿਰਕਾ ਪ੍ਰਸਤ ਪਾਰਟੀ ਆ, ਹੁਣ ਉਹ ਬੜੀ ਦੇਵਤਾ ਹੋ ਗਈ ਹੈ। ਇਹੀ ਬਿੱਟੂ ਦਾ ਹਾਲ ਹੈ। ਸੋ ਇਸ ਕਰਕੇ ਰਵਨੀਤ ਬਿੱਟੂ ਦੀ ਆਪਦੀ ਕੋਈ ਸਿਆਸਤ ਨਹੀਂ ਹੈ। ਉਹਨੂੰ ਦਾਦੇ ਕਰਕੇ ਜੋ ਕੁਛ ਮਿਲਿਆ ਸੀ ਮਿਲਿਆ ਸੀ, ਇਹ ਪਿਤਾ ਪੁਰਖੀ ਮਿਲਿਆ। ਇਹਨੇ ਕੀ ਕੀ ਕੁਰਬਾਨੀ ਕਰੀ ਹੈ ਪੰਜਾਬ ਵਾਸਤੇ? ਅਗਲੀ ਗੱਲ, ਇਹ ਐਮਪੀ ਰਿਹਾ ਇੰਨਾ ਚਿਰ, ਇਹਨੇ ਪੰਜਾਬ 'ਚ ਜਿਹੜੇ ਸਿੱਖਾਂ ਨਾਲ ਜ਼ਿਆਦਤੀ ਹੋਈ, ਇਹਨੇ ਕਦੇ ਪਾਰਲੀਮੈਂਟ 'ਚ ਬੋਲਿਆ ਹੈ ਵੀ ਇਹਦਾ ਕਰੋ ਫੈਸਲਾ? ਦੂਜੀ ਗੱਲ, ਐਮਪੀ ਲੈਡ ਦਾ ਪੈਸਾ ਮਿਲਦਾ ਪੰਜ ਕਰੋੜ ਰੁਪਈਆ, ਹਰ ਸਾਲ, ਇੱਕ ਟਰਨ 'ਚ ਪੱਚੀ ਕਰੋੜ। ਇਹ ਦੱਸੇ ਨੇ ਲੋਕਾਂ ਦੇ ਇਕੱਠ ਕਰਕੇ ਕਾਹਦਾ।